ਜਿਵੇਂ ਕਿ ਗੁਰਬਾਣੀ ਵਿੱਚ ਲਿਖਿਆ ਹੈ, ਬਹੁਤਾ ਕਹੀਏ ਬਹੁਤਾ ਹੋਏ। ਤੁਸੀਂ ਗਰੀਬ ਨਹੀਂ ਰਹਿਣਾ। ਤੁਹਾਡੇ ਅੰਦਰ ਇੱਕ ਅਜਿਹੀ ਸ਼ਕਤੀ ਹੈ, ਉਸ ਸ਼ਕਤੀ ਨਾਲ ਤੁਸੀਂ ਜੋ ਵੀ ਚਾਹੁੰਦੇ ਹੋ ਉਹ ਬਣ ਸਕਦੇ ਹੋ ਤੇ ਆਪਣੀ ਉਸ ਸ਼ਕਤੀ ਦਾ ਇਸਤੇਮਾਲ ਕਰੋ। ਚੌਥੇ ਉਹ ਲੋਕ ਹਨ ਜੋ ਅਮੀਰ ਬਣਨਾ ਹੀ ਨਹੀਂ ਚਾਹੁੰਦੇ। ਦੇਖ ਕੇ ਵੀ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ। ਉਹ ਜਿੱਥੇ ਵੀ ਹਨ, ਆਪਣੀ ਸਥਿਤੀ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਨ। ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ ਰਹੇ ਹਨ ਅਤੇ ਰੁਮਾਲ ਨੂੰ ਚਾਦਰ ਸਮਝ ਕੇ ਉੱਪਰ ਲੈਣ ਦੀ ਯੋਗਤਾ ਨੂੰ ਪ੍ਰਾਪਤ ਕਰ ਚੁੱਕੇ ਹਨ। ਖੁਦ ਭਗਵਾਨ ਵੀ ਚਾਹੇ ਤਾਂ ਉਹਨਾਂ ਦਾ ਭਲਾ ਨਹੀਂ ਕਰ ਸਕਦਾ। ਫਿਰ ਤੁਸੀਂ ਕਿਸ ਬਾਗ ਦੀ ਮੂਲੀ ਹੋ? ਜੇ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਜ਼ਰੂਰੀ ਨਹੀਂ ਕਿ ਇਸ ਦੇ ਲਈ ਗਰੀਬੀ ਦਾ ਅਧਿਐਨ ਕੀਤਾ ਜਾਵੇ। ਇਹ ਉਲਟ ਦਿਸ਼ਾ ਵਿੱਚ ਕੰਮ ਕਰਦੇ ਹੋਏ ਸੁਪਨਾ ਸਾਕਾਰ ਕਰਨ ਦੀ ਉਡੀਕ ਕਰਨ ਵਾਂਗ ਹੈ। ਬਿਮਾਰੀ ਦਾ ਅਧਿਐਨ ਕਰਕੇ ਅਸੀਂ ਤੰਦਰੁਸਤੀ ਦੀ ਪਰਿਭਾਸ਼ਾ ਲੱਭਣ ਦਾ ਯਤਨ ਕਰਦੇ ਹਾਂ। ਪਾਪ ਦਾ ਅਧਿਐਨ ਕਰਕੇ ਅਸੀਂ ਪੁੰਨ ਸਿੱਖਣ ਦਾ ਯਤਨ ਕਰਦੇ ਹਾਂ। ਠੀਕ ਇਸੇ ਤਰ੍ਹਾਂ ਗਰੀਬੀ ਦਾ ਅਧਿਐਨ ਕਰਕੇ ਸਾਡੇ ਗਰੀਬੀ ਹੀ ਹੱਥ ਲੱਗੇਗੀ। ਅਰੋਗਤਾ ਦੀ ਥਾਂ ਤੇ ਦਵਾਈਆਂ ਨੇ ਅੱਜ ਤੱਕ ਬਿਮਾਰੀਆਂ ਹੀ ਜੰਮੀਆਂ ਹਨ। ਧਰਮ ਨੇ ਪੁੰਨ ਕਰਨ ਲਈ ਪ੍ਰੋਤਸਾਹਿਤ ਨਾ ਕਰਕੇ ਸਾਨੂੰ ਪਾਪ ਕਰਨ ਤੋਂ ਰੋਕਿਆ ਹੈ ਅਤੇ ਅਰਥ ਸ਼ਾਸਤਰ ਨੇ ਅੱਜ ਤੱਕ ਗਰੀਬਾਂ ਅਤੇ ਲੋੜਵੰਦਾਂ ਨੂੰ ਹੀ ਜਨਮ ਦਿੱਤਾ ਹੈ, ਨਾ ਕਿ ਅਮੀਰਾਂ ਨੂੰ। ਜੋ ਵੀ ਤੁਸੀਂ ਕਈ ਵਾਰੀ ਚੰਗਾ ਜਾਂ ਮਾੜਾ ਬੋਲਦੇ ਹੋ, ਜਿਵੇਂ ਜਿਵੇਂ ਕਿ ਕਿਸੇ ਗੱਲ ਨੂੰ ਵਾਰ-ਵਾਰ ਕਹਿ ਦਿੰਦੇ ਹੋ, ਉਹ ਤੁਹਾਡੀ ਗੱਲ ਜਾਂ ਚੰਗੀ ਹੋਵੇ ਜਾਂ ਮਾੜੀ, ਉਹ ਤੁਹਾਡੀ ਅੰਦਰਲੀ ਸ਼ਕਤੀ ਨੇ ਪੂਰੀ ਕਰਨੀ ਹੁੰਦੀ ਹੈ। ਇਸ ਕਰਕੇ ਜੇ ਚੰਗਾ ਸ਼ਬਦ ਵਾਰ-ਵਾਰ ਬੋਲੋਗੇ ਤਾਂ ਉਹ ਜ਼ਰੂਰ ਪੂਰਾ ਹੋਵੇਗਾ। ਸਭ ਤੋਂ ਪਹਿਲਾਂ ਤਾਂ ਜੋ ਕੁਝ ਤੁਹਾਡੇ ਕੋਲ ਹੈ, ਇਸ ਵਾਸਤੇ ਹਮੇਸ਼ਾ ਪਰਮਾਤਮਾ ਦਾ ਧੰਨਵਾਦ ਕਰੋ। ਫਿਰ ਜੋ ਕੁਝ ਨਹੀਂ ਹੈ, ਨਹੀਂ ਵੀ ਹੈ, ਉਹ ਵੀ ਮਿਲ ਜਾਵੇਗਾ। ਕਈ ਵਾਰ ਅਸੀਂ ਹਮੇਸ਼ਾ ਇਹਨਾਂ ਸ਼ਬਦਾਂ ਦਾ ਪ੍ਰਯੋਗ ਕਰਦੇ ਹਾਂ ਕਿ ਸਾਡੇ ਤਾਂ ਗਰੀਬੀ ਹੀ ਹੱਥ ਲੱਗੀ ਹੈ, ਫਿਰ ਤੁਸੀਂ ਅਮੀਰੀ ਕਿੱਥੋਂ ਭਾਲਦੇ ਹੋ? ਜੋ ਵੀ ਗੱਲ ਨੂੰ ਤੁਸੀਂ ਵਾਰ-ਵਾਰ ਬੋਲਦੇ ਹੋ, ਤੁਹਾਡੀ ਅੰਦਰਲੀ ਸ਼ਕਤੀ ਇਹੀ ਸਮਝਦੀ ਹੈ ਕਿ ਇਸ ਇਸ ਨੂੰ ਸਿਰਫ ਇਹੀ ਚਾਹੀਦਾ ਹੈ, ਉਸ ਨੇ ਇਹ ਪੂਰਾ ਕਰਨਾ ਹੁੰਦਾ ਹੈ, ਚਾਹੇ ਉਹ ਗਲਤ ਹੋਵੇ ਚਾਹੇ ਠੀਕ ਹੋਵੇ। ਗਰੀਬੀ ਦੀ ਕਿੰਨੀ ਵੀ ਤਰਫਦਾਰੀ ਕੀਤੀ ਜਾਏ, ਫਿਰ ਵੀ ਕੋਈ ਇਸ ਸੱਚ ਤੋਂ ਮੂੰਹ ਨਹੀਂ ਮੋੜ ਸਕਦਾ ਕਿ ਅਮੀਰ ਬਣੇ ਬਿਨਾਂ ਪੂਰਨ ਅਤੇ ਸਫਲ ਜੀਵਨ ਜਿਉਣਾ ਮੁਸ਼ਕਲ ਹੀ ਨਹੀਂ, ਅਸੰਭਵ ਹੀ ਹੈ। ਪੈਸੇ ਦੀ ਕਮੀ ਕਾਰਨ ਕਈ ਸਾਧਨਾਂ ਨੂੰ ਪ੍ਰਾਪਤ ਵੀ ਨਹੀਂ ਕੀਤਾ ਜਾ ਸਕਦਾ। ਸਾਧਨਾਂ ਦਾ ਉਪਯੋਗ ਕਿਸੇ ਵੀ ਮਨੁੱਖ ਵੱਲੋਂ ਮਾਨਸਿਕ, ਆਤਮਿਕ ਅਤੇ ਸਰੀਰਕ ਵਿਕਾਸ ਲਈ ਕਰਿਆ ਜਾਂਦਾ ਹੈ। ਇਸ ਲਈ ਅਰਥ ਵਿਵਸਥਾ ਦੇ ਇਸ ਯੁੱਗ ਵਿੱਚ ਅਮੀਰ ਬਣਨ ਦੇ ਵਿਗਿਆਨ ਨੂੰ ਸਾਨੂੰ ਸਮਝਣਾ ਹੀ ਹੋਵੇਗਾ। ਲਗਾਤਾਰ ਵਿਕਾਸ ਹੀ ਸਾਡੇ ਜੀਵਨ ਦਾ ਇੱਕੋ ਇੱਕ ਉਦੇਸ਼ ਹੈ। ਦੂਜੇ ਸ਼ਬਦਾਂ ਵਿੱਚ ਕਿਹਾ ਜਾਏ ਤਾਂ ਤਰੱਕੀ ਨੂੰ ਲਗਾਤਾਰ ਯੋਗਦਾਨ ਦੇਣਾ ਸਾਡਾ ਪਹਿਲਾ ਅਧਿਕਾਰ ਹੈ ਅਤੇ ਫਰਜ਼ ਵੀ ਹੈ। ਸਭ ਤੋਂ ਪਹਿਲਾਂ ਤੁਸੀਂ ਕਿਸੇ ਵੀ ਵਸਤੂ ਨੂੰ ਪ੍ਰਾਪਤ ਕਰਨ ਦੀ ਰੁਕਾਵਟ ਧਨ ਦੀ ਕਮੀ ਨੂੰ ਦੂਰ ਕਰੋ, ਜਾਣੀ ਕਿ ਅਪਾਰ ਧਨ ਦੌਲਤ ਨੂੰ ਪ੍ਰਾਪਤ ਕਰਨ ਅਤੇ ਪ੍ਰਾਪਤ ਕਰਨ ਦੇ ਝੰਜਟ ਤੋਂ ਮੁਕਤੀ ਨੂੰ ਤੁਹਾਡੀ ਤਰੱਕੀ ਦਾ ਸ਼ੁਭ ਆਰੰਭ ਕਿਹਾ ਜਾ ਸਕਦਾ ਹੈ। ਅਮੀਰੀ ਦਾ ਆਦੇਸ਼ ਘੱਟ ਵਿੱਚ ਸੰਤੋਖ ਕਰਨਾ ਅਤੇ ਸੰਤੁਸ਼ਟੀ ਨੂੰ ਜਨਮ ਦੇਣਾ ਤਾਂ ਬਿਲਕੁਲ ਵੀ ਨਹੀਂ ਹੈ। ਜਦੋਂ ਤੁਸੀਂ ਵੱਡੀ ਸਫਲਤਾ ਨੂੰ ਪ੍ਰਾਪਤ ਕਰਨ ਦੀ ਯੋਗਤਾ ਰੱਖਦੇ ਹੋ ਤਾਂ ਥੋੜ੍ਹੇ ਵਿੱਚ ਸੰਤੋਖ ਕਿਉਂ ਕੀਤਾ ਜਾਏ? ਕੁਦਰਤ ਵੀ ਤਰੱਕੀ, ਪਸਾਰ ਅਤੇ ਵਿਕਾਸ ਨੂੰ ਪਸੰਦ ਕਰਦੀ ਹੈ। ਇਸ ਲਈ ਇਸ ਕੰਮ ਵਿੱਚ ਕਿਰਿਆਸ਼ੀਲ ਯੋਗਦਾਨ ਦੇਣਾ ਸਾਡਾ ਧਰਮ ਬਣਦਾ ਹੈ। ਅਰਥਾਤ ਥੋੜ੍ਹੇ ਸੰਤੋਖ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਹੈ। ਖੁਸ਼ਹਾਲ ਅਤੇ ਸੰਪੂਰਨ ਜੀਵਨ ਜਿਉਣ ਲਈ ਜੋ ਅਤੇ ਜਿੰਨਾ ਵੀ ਤੁਹਾਨੂੰ ਚਾਹੀਦਾ ਹੈ, ਜੇਕਰ ਉਹ ਸਾਰਾ ਕੁਝ ਵਰਤਮਾਨ ਵਿੱਚ ਤੁਹਾਡੇ ਕੋਲ ਹੈ ਤਾਂ ਤੁਸੀਂ ਅਮੀਰ ਹੋ। ਹੋਰ ਇਸ ਦੁਨੀਆ ਵਿੱਚ ਇਹੋ ਜਿਹਾ ਕੋਈ ਵੀ ਇਨਸਾਨ ਨਹੀਂ ਹੈ ਜਿਹੜਾ ਇਹ ਸਾਰਾ ਕੁਝ ਹਾਸਲ ਕਰਨ ਦੀ ਯੋਗਤਾ ਨਾ ਰੱਖਦਾ ਹੋਵੇ। ਅੱਜ ਵਿਕਾਸ ਦੀ ਅੰਨ੍ਹੀ ਦੌੜ ਵਿੱਚ ਜੀਵਨ ਇੰਨਾ ਜਟਿਲ ਹੋ ਚੁੱਕਿਆ ਹੈ ਕਿ ਇਸ ਨੂੰ ਸਹੀ ਢੰਗ ਨਾਲ ਜਿਉਣ ਮਾਤਰ ਲਈ ਕਾਫੀ ਪੂੰਜੀ ਦੀ ਲੋੜ ਹੁੰਦੀ ਹੈ। ਨਾਲ ਹੀ ਹਰੇਕ ਮਨੁੱਖ ਆਪਣੇ ਸੁਪਨੇ ਨੂੰ ਵੀ ਸਾਕਾਰ ਕਰਨਾ ਚਾਹੁੰਦਾ ਹੈ, ਜੋ ਸਾਧਨਾਂ ਦੇ ਉਪਯੋਗ ਤੋਂ ਬਿਨਾਂ ਸੰਭਵ ਨਹੀਂ ਹੈ। ਅਤੇ ਸਾਧਨ ਇਕੱਠੇ ਕਰਨਾ ਵੀ ਤੁਹਾਡੀ ਆਰਥਿਕ ਰੂਪ ਨਾਲ ਸੁਤੰਤਰ ਹੋਣਾ ਬਹੁਤ ਲਾਜ਼ਮੀ ਹੈ। ਇਸ ਲਈ ਖੁੱਲ੍ਹੇ ਦਿਮਾਗ ਨਾਲ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਅਮੀਰ ਬਣਨ ਦੀ ਕਾਮਨਾ ਰੱਖਣਾ ਕੋਈ ਬੁਰੀ ਗੱਲ ਨਹੀਂ ਹੈ, ਕਿਉਂਕਿ ਤੁਹਾਡੀ ਇਸ ਇੱਛਾ ਦੇ ਪਿੱਛੇ ਧਨ, ਵਾਧਾ, ਪੂਰਨਤਾ ਅਤੇ ਭਰਪੂਰਤਾ ਦੀ ਭਾਵਨਾ ਛੁਪੀ ਹੁੰਦੀ ਹੈ, ਜੋ ਪੂਰੀ ਤਰ੍ਹਾਂ ਕੁਦਰਤੀ ਹੈ।
ਅਸੀਂ ਤਿੰਨ ਚੀਜ਼ਾਂ ਸਰੀਰ, ਦਿਮਾਗ ਅਤੇ ਆਤਮਾ ਲਈ ਜੀਂਦੇ ਹਾਂ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਇੱਕ ਦੂਜੇ ਤੋਂ ਜ਼ਿਆਦਾ ਮਹੱਤਵਪੂਰਨ, ਪਵਿੱਤਰ ਅਤੇ ਵਿਸ਼ੇਸ਼ ਨਹੀਂ ਹੈ। ਤਿੰਨਾਂ ਦਾ ਆਪਣਾ ਖਾਸ ਮਹੱਤਵ ਹੈ ਅਤੇ ਇਹਨਾਂ ਵਿੱਚੋਂ ਕਿਸੇ ਵੀ ਇੱਕ ਨਾਲ ਸਮਝੌਤਾ ਕਰਕੇ ਪੂਰਨ ਜੀਵਨ ਜਿਉਣ ਦੀ ਕਾਮਨਾ ਕਰਨਾ ਬੇਅਰਥ ਹੈ। ਅੱਜ ਜ਼ਿਆਦਾਤਰ ਲੋਕ ਸਿਰਫ਼ ਸਰੀਰ ਲਈ ਜੀ ਰਹੇ ਹਨ। ਆਪਣੀ ਗੱਲ ਨੂੰ ਵੱਡੀ ਰੱਖਣ ਲਈ ਉਹ ਕਹਿ ਸਕਦੇ ਹਨ, ਜਦੋਂ ਤੱਕ ਤੁਹਾਡਾ ਸਰੀਰ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ ਹੋਵੇ, ਤਦ ਤੱਕ ਤੁਹਾਨੂੰ ਤੰਦਰੁਸਤ ਨਹੀਂ ਕਿਹਾ ਜਾ ਸਕਦਾ। ਪਰ ਇਹੀ ਗੱਲ ਦਿਮਾਗ ਅਤੇ ਆਤਮਾ ਲਈ ਸਮਾਨ ਰੂਪ ਨਾਲ ਲਾਗੂ ਹੁੰਦੀ ਹੈ। ਸਰੀਰ, ਦਿਮਾਗ ਅਤੇ ਆਤਮਾ ਦੇ ਪੂਰਨ ਪ੍ਰਦਰਸ਼ਨ ਦੀ ਘਾਟ ਵਿੱਚ ਅਸੰਤੋਖ ਦਾ ਜਨਮ ਹੁੰਦਾ ਹੈ। ਇਸ ਵਿੱਚ ਅਧੂਰੀ ਕਾਮਨਾ ਲਗਾਤਾਰ ਆਪਣੀ ਪੂਰਨਤਾ ਦਾ ਰਾਹ ਲੱਭਦੀ ਰਹਿੰਦੀ ਹੈ। ਸਾਡੇ ਸਰੀਰ ਨੂੰ ਚੰਗੀ ਰੋਟੀ, ਕੱਪੜਾ ਅਤੇ ਮਕਾਨ ਦੇ ਨਾਲ-ਨਾਲ ਸਖ਼ਤ ਮਿਹਨਤ ਤੋਂ ਮੁਕਤੀ ਦੀ ਲੋੜ ਹੈ। ਇਸ ਤੋਂ ਇਲਾਵਾ ਆਰਾਮ, ਮਨੋਰੰਜਨ ਵੀ ਜ਼ਰੂਰੀ ਹੈ। ਇਸੇ ਤਰ੍ਹਾਂ ਚੰਗੀ ਮਾਨਸਿਕ ਸਿਹਤ ਲਈ ਘੁੰਮਣਾ ਫਿਰਨਾ, ਮਹਿਸੂਸ ਕਰਨਾ ਅਤੇ ਬੁੱਧੀਮਾਨ ਦੋਸਤਾਂ ਦੀ ਸੰਗਤ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਦਿਮਾਗੀ ਕਸਰਤ, ਗੀਤ ਸੰਗੀਤ, ਕਲਾ ਅਤੇ ਸੁੰਦਰਤਾ ਵਿੱਚ ਰੁਚੀ ਅਤੇ ਪ੍ਰਸ਼ੰਸਾ ਵੀ ਦਿਮਾਗ ਨੂੰ ਵਧੀਆ ਰੱਖਣ ਲਈ ਸਹਿਯੋਗੀ ਹੁੰਦੀ ਹੈ। ਪ੍ਰੇਮ ਆਤਮਾ ਦਾ ਭੋਜਨ ਹੈ ਅਤੇ ਗਰੀਬੀ ਪ੍ਰੇਮ ਦੇ ਪੂਰਨ ਪ੍ਰਗਟਾਵੇ ਦਾ ਵਿਰੋਧ ਕਰਦੀ ਹੈ। ਜਿਸ ਨੂੰ ਅਸੀਂ ਪਿਆਰ ਕਰਦੇ ਹਾਂ, ਉਸ ਦੀ ਮਦਦ ਕਰਨਾ ਚਾਹੁੰਦਿਆਂ ਚਾਹੁੰਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ ਉਸ ਦੀ ਮਦਦ ਕਰੀਏ। ਕਿਸੇ ਮਨੁੱਖ ਕੋਲ ਜੇਕਰ ਦੇਣ ਲਈ ਕੁਝ ਵੀ ਨਹੀਂ ਹੁੰਦਾ, ਤਾਂ ਇਸ ਤਰ੍ਹਾਂ ਉਹ ਇੱਕ ਚੰਗਾ ਜੀਵਨ ਸਾਥੀ, ਮਾਂ ਬਾਪ ਜਾਂ ਨਾਗਰਿਕ ਅਤੇ ਮਨੁੱਖ ਕਿਵੇਂ ਬਣ ਸਕਦਾ ਹੈ? ਅਸੀਂ ਆਪਣੇ ਸਰੀਰ ਨੂੰ ਸੁਖੀ ਬਣਾਉਣ ਲਈ ਭੌਤਿਕ ਵਸਤੂਆਂ ਦਾ ਉਪਯੋਗ ਕਰਦੇ ਹਾਂ, ਜਿਸ ਨਾਲ ਦਿਮਾਗ ਅਤੇ ਆਤਮਾ ਦਾ ਵੀ ਵਿਕਾਸ ਹੁੰਦਾ ਹੈ। ਇਸ ਲਈ ਅਮੀਰ ਬਣਨ ਨੂੰ ਪਹਿਲ ਦੇਣਾ ਸਾਡਾ ਪਹਿਲਾ ਫਰਜ਼ ਹੈ। ਪਹਿਲਾਂ ਤਾਂ ਤੁਹਾਡੇ ਅੰਦਰ ਅਮੀਰ ਬਣਨ ਦੀ ਕਾਮਨਾ ਹੋਣੀ ਚਾਹੀਦੀ ਹੈ।
ਫਿਰ ਪੂਰੀ ਇਕਾਗਰਤਾ ਨਾਲ ਇਸ ਤਰ੍ਹਾਂ ਇਹਦੀ ਪੂਰਤੀ ਲਈ ਸਹਿਯੋਗੀ ਵਿਗਿਆਨ ਦਾ ਅਧਿਐਨ ਕਰੋ। ਜੇਕਰ ਤੁਸੀਂ ਇੰਜ ਨਹੀਂ ਕਰ ਸਕਦੇ ਤਾਂ ਸਮਝੋ ਤੁਸੀਂ ਫਰਜ਼ ਤੋਂ ਮੂੰਹ ਮੋੜ ਰਹੇ ਹੋ। ਯਾਦ ਰੱਖੋ, ਜੇਕਰ ਤੁਸੀਂ ਅਮੀਰ ਬਣਦੇ ਹੋ ਤਾਂ ਇਹ ਤੁਹਾਡੇ ਵੱਲੋਂ ਮਾਨਵਤਾ ਅਤੇ ਭਗਵਾਨ ਨੂੰ ਦਿੱਤਾ ਗਿਆ ਸਭ ਤੋਂ ਉੱਤਮ ਤੋਹਫ਼ਾ ਸਾਬਤ ਹੋਵੇਗਾ।